ਰਾਜ ਆਮ ਆਦਮੀ ਪਾਰਟੀ ਬਿਨਾਂ ਕਿਸੇ ਗੱਠ ਚੋੜ ਤੋਂ ਚੋਣਾ ਲੜੇਗੀ ਅਤੇ ਜਲਦੀ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਚੋਣ ਪ੍ਰਚਾਰ ਲਈ ਫਗਵਾੜਾ ਜਾਂਦੇ ਸਮੇਂ ਸਮਰਾਲਾ ਵਿਖੇ ਰੁਕੇ ਸਨ ਜਿੱਥੇ ਉਹਨਾਂ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਉਹਨਾਂ ਜਵਾਨੀ ਹਮਲੇ ਕਰਦੇ ਸਮਰਾਲਾ ਕਾਂਡ ਵਿੱਚ ਏਸੀਪੀ ਅਤੇ ਉਸਦੇ ਗਨਮੈਨ ਦੀ ਮੌਤ ਨੂੰ ਦੁਖਦਾਈ ਘਟਨਾ ਦਾ ਕਰਾਰ ਦਿੱਤਾ ਇਸ ਵਕਤ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਇਹ ਹੁਣ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਪੀਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਆਂ ਫਿਰ ਖੜ ਜਾਂਦੇ ਆਂ ਤੇ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ ਤੇ ਚਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ ਜਿਵੇਂ ਗੁਰੂ ਸਾਹਿਬ ਨੇ ਆਪਣਾ ਸਰਵੰਸ ਵਾਰਿਆ ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ ਜਿਸ ਦਿਨ ਪ੍ਰੋਗਰਾਮ ਬਣਾਇਆ ਉਹਦੇ ਮੈਂ ਜ਼ਰੂਰ ਮਿਲੂੰਗਾ ਮਾਵਾ ਪੈਣਾ ਆਈਆਂ ਨੇ ਤੁਹਾਡੇ ਤੁਹਾਡੇ ਵਾਸਤੇ ਫਿਰਦੇ ਆ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਚੁੱਲ੍ਹੇ ਦੀ ਅੱਗ ਜਿਹੜੀ ਹੈ ਉਹ 부ਜਣ ਨਹੀਂ ਦੇਵਾਂਗੇ 43000 ਨੌਕਰੀਆਂ ਹੁਣ ਤੱਕ ਦੇਤੀਆਂ ਜਿਹੜੇ ਬੱਚੇ ਪੜਨਗੇ ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਪਾਰਸ਼ ਤੋਂ ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ ਮਿਲੀਆਂ ਵੀ ਨੇ ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ ਇਲਾਜ ਫ੍ਰੀ ਹੋ ਜਾਊਗਾ ਤੇ ਪਰਮਾਤਮਾ ਨਾ ਕਰੇ ਕੋਈ ਏਡੀ ਬੱਡੀ ਬਿਮਾਰੀ ਹੋ ਜਾਵੇ ਤੇ 50 ਲੱਖ ਰੁਪਏ ਦਾ ਇਲਾਜ ਹੋਵੇ ਉਹ ਬਿਲਕੁਲ ਫਰੀ ਹੋਊਗਾ ਤੇ ਕੋਈ ਐਕਸਰੇ ਜਾਂ ਕੋਈ ਟੈਸਟ ਉਹ ਸਾਰੇ ਆਮ ਆਦਮੀ ਕਲੀਨਕ ਤੁਸੀ ਜਾਂਦੇ ਰਹਿੰਦੇ ਹੋਵੋਗੇ ਸਾਰਿਆਂ ਦਾ ਮੈਂ ਬਹੁਤ ਅਨੁਵਾਰ ਕਰਦਾ ਪਹਿਲੇ ਦਿਨ ਹੀ ਰੁਕਿਆ ਮੈਂ ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਰੈਲੀ ਬਣ ਜੂਗੀ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦੇ ਵੀ ਕਿੰਨਾ ਕੁ ਤੇਲ ਹੈ ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਤੂੰ ਪਹਿਲਾਂ ਚੰਕੌਰ ਸਾਹਿਬ ਉਹ ਤੋਂ ਪਹਿਲਾਂ ਮਰਿੰਡੇ ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ ਮੈਨੂੰ ਲੱਗਦਾ ਇੱਕ ਇੱਕ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਹੁਣ ਤੇਰਾ ਕੰਮ ਖਤਮ ਹੈ ਹੁਣ ਸਾਡਾ ਕੰਮ ਸ਼ੁਰੂ ਹੈ ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈ ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ ਮੈਂ ਕਿਹਾ ਜੀ ਮੈਂ ਕਿਹਾ ਜੀ ਆਵਾਂਗੇ ਜਰੂਰ ਪਿੰਡਾਂ ਚ ਆਵਾਂਗੇ ਜੇ ਕੋਈ ਸਮੱਸਿਆ ਹੋਰ ਹੈ ਮੈਨੇ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਦੇ ਆਂ ਪਰ ਦੋ ਸਾਲਾਂ ਜਿੰਨੇ ਆਪਾਂ ਕੰਮ ਕਰਤੇ ਉਹ ਚਾਹੇ ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲੈ ਆਪਾਂ ਨੇ ਨੌਕਰੀਆਂ ਦੇ ਰਹੇ ਹਾਂ ਅੱਗੇ ਨੌਕਰੀਆਂ ਹੋਰ ਮਿਲਣਗੀਆਂ ਬਾਬਾ ਸਾਡੇ 15 ਸਾਲ ਤੋਂ ਨਹੀਂ ਸੀ ਬਣੀ ਹਾਂ ਹੁਣ ਬਣੀ ਹੈ ਜੀ ਮੈਂ ਉਹੀ ਹੈ ਨੀਂਦ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ ਚ ਬਣ ਸਕਦੀ ਹੈ 15 ਸਾਲ ਜਿਹੜੇ ਨੇ ਕੋਟੀ ਨੀਅਤ ਸੀ ਉਹਨਾਂ ਦੀ ਸੋ ਮੈਂ ਅੱਜ ਕੋਈ ਬਹੁਤਾ ਉਹਨਾਂ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ ਥੋੜੇ ਪਿੰਡਾਂ ਵੀ ਦੀ ਰੋਡ ਸ਼ੋਕਣਾਣਾ ਕਿਵੇਂ ਕਰਨਾ ਹੈ ਇਹ ਕੰਮ ਤੁਸੀਂ ਕਰਨਾ ਹੈ ਮੇਰਾ ਕੰਮ ਹੈ 2000 ਰੁਪਿਆ ਫੀਸ ਵੀ ਦੀ ਪੈਸਾ ਲੱਗੀ ਪਤੀਓ ਹਾਂਜੀ ਹਾਂਜੀ ਸੋ ਮੈਨੂੰ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ ਤੇ ਪਹਿਲਾਂ ਕਦੇ ਆਏ ਕੋਈ ਮੁੱਖ ਮੰਤਰੀ ਰੁਕੇ ਮਨ ਰੋਕ ਸਕਦੇ ਸੀ ਰੋਕ ਵੀ ਨਹੀਂ ਸਕਦੇ ਸੀ ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ ਮੈਂ ਤਾਂ ਇਹੀ ਪਰਮਾਤਮਾ ਕੇ ਵੀ ਤੜਕੇ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇਹ ਇੱਜ਼ਤ ਜਿੰਨੀ ਬਖਸ਼ੀ ਐ ਇਹ ਇਹਨੂੰ ਭਾਵੇਂ ਵਧਾਈ ਨਾ ਪਰ ਕਟਣ ਨਾ ਦੇਈ ਇੱਜ਼ਤ ਬਣਾਈ ਰੱਖੀ ਪਰਦੇ ਕੱਜ ਲਈ ਸਾਈਆਂ ਸੋ ਸਾਰਿਆਂ ਇੱਜ਼ਤ ਮਾਨ ਸਨਮਾਨ ਮਿਲੇ ਇਹ ਮੇਰਾ ਫਰਜ਼ ਬਣਦਾ ਸੋ ਮੈਂ ੁੱਡੇ ਨਾਲ ਦਾ ਥੋੜੇ ਵਰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਕਹਾਂਗੇ ਮੈਂ ਉੱਥੇ ਆਉਂਗਾ ਪਿੰਡ 'ਚ ਕਹਾਂਗੇ ਸ਼ਹਿਰ 'ਚ ਕਹਾਂਗੇ ਗਲੀ 'ਚ ਕਹਾਂਗੇ ਮੰਡੀ 'ਚ ਕਹਾਂਗੇ ਬਾਜ਼ਾਰ 'ਚ ਕਹਾਂਗੇ ਮੈਂ ਜ਼ਰੂਰ ਆ ਕੇ ਜਾਊਂਗਾ ਆਇਆਂ ਹੀ ਨਾਲੇ ਤੁਹਾਨੂੰ ਕੁੜੀਆਂ ਦੀ ਹਾਂ ਬੇਟੀ ਤਾਂ ਤੁਹਾਨੂੰ ਅੱਜ ਪ੍ਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਐ ਨਾਮ ਵੀ ਅਸੀਂ ਉਹਦਾ ਨਿਆਮਤ ਨਿਆਮਤ ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ ਨਿਆਮਤ ਆ ਘਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਹੁੰਦਾ ਬਸ ਤੰਦਰੁਸਤੀ ਹੋਵੇ ਬਸ ਅੱਜ ਤੁਸੀਂ ਇੰਨਾ ਪਿਆਰ ਮਾਨ ਸਰਕਾਰ ਇੱਥੇ ਦਿੱਤਾ ਹੈ ਜਦੋਂ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ ਮਾਲ ਕਹੋਗੇ ਮਾਨ ਸਾਹਿਬ ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸੰਭਰਾਲੇ ਦੇ ਵਿੱਚ ਇੱਕ ACP ਔਰ ਉਹਨਾਂ ਦੇ ਗਨਮੈਨ ਜਿਹੜੇ ਖਾਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ ਧਰਨਾ ਪਿੰਡ ਵਾਕੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਉਹਦੇ ਬਾਰੇ ਕੀ ਕਹਿੰਦੇ ਤੁਸੀਂ ਇਸ ਤਰ੍ਹਾਂ ਦੀਆਂ ਮੰਡਪਾਗੀਆਂ ਕੱਢਾਵਾ ਹੋਣੀਆਂ ਨਹੀਂ ਚਾਹੀਦੀਆਂ ਸੀ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਜਿਨੇ SSF ਨਵੀਂ ਪੁਲਸ ਬਣਾ ਲਈ ਸੜਕ ਸੁਰੱਖਿਆ ਫੋਰਸ ਤਾਂ ਕਿ ਛੇਤੋ ਛੇਤੀ ਇਲਾਜ ਹੋ ਸਕੇ ਉਹ ਛੇਤੀ ਪਹੁੰਚ ਜਾਣ ਬਲੀਡਿੰਗ ਰੁਕ ਜੇ ਪੱਟੀ ਹੋ ਜੇ ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਪਰ ਜਾਨਾ ਬਚ ਸਕਦੀਆਂ ਨੇ ਸੋ ਮੰਦਪਾਗੀ ਘਟਨਾ ਜਿਹੜਾ ਉਹ ਧਰਨਾ ਜਿਹੜਾ ਜੀ ਕਿਸ ਤਰ੍ਹਾਂ ਦੇਖਦੇ ਹੋ ਕੇਜਰੀਵਾਲ ਸਾਹਿਬ ਨੂੰ ਕੇਜਰੀਵਾਲ ਸਾਹਿਬ ਨੂੰ ਦੇਖੋ ਤੁਸੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ ਬਰੂ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਉਹਨਾਂ ਨੂੰ ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ ਦੇਖੋ ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਚਲਾਤਾ ਆਪਣੇ ਕੋਲੇ ਹੁਣ ਆਮ ਬੰਦੇ ਐਮਐਲਏ ਨੇ ਆਮ ਘਰਾਂ ਦੇ ਪੁੱਤਾਂ ਪੋਤਾਂ ਐਮਐਲਏ ਨੇ ਮੰਤਰੀ ਨੇ ਚੇਅਰਮੈਨ ਨੇ ਨਹੀਂ ਪਹਿਲਾਂ ਸੋਚ ਸਕਦੇ ਸੀ ਆਪਾਂ ਇਹ ਅਰਵਿੰਦ ਕੇਜਰੀਵਾਲ ਹੁਣ ਦੀ ਸੋਚ ਐ ਕਿ ਆਮ ਬੰਦਿਆਂ ਚੋ ਲੀਡਰ ਕੱਢੋ ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ ਆਪਾਂ ਕੀ ਲੈਣਾ ਆਪਾਂ ਕਿਉਂ ਨਹੀਂ ਲੈਣਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਾਹਿਬ ਹੋਰੀ ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਜੋ ਵੀ ਕਹਿੰਦੇ ਆਪਾਂ ਕੀ ਲੈਣਾ ਉਹ ਕੋਈ ਆਮ ਗੱਲਾਂ ਥੋੜੀ ਸੀ ਉਹ ਵੀ ਬਹੁਤ ਕਹਿੰਦੇ ਕਹੋਂ ਦਿਖਾ ਰਹੇ ਤੁਸੀਂ ਸਾਰੇ ਕੁਝ ਦਿਖਾ ਰਹੇ ਤੁਸੀਂ ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਾਈ ਬਾਈ 33 ਸਾਲ ਦੀ ਉਮਰ ਚ ਉਹ ਐਸ ਆਜ਼ਾਦੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿਹਨੂੰ ਮਰਜ਼ੀ ਅੰਦਰ ਕਰ ਦੋ ਜੇ ਕੋਈ ਤੁਹਾਡੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ ਮਤਲਬ ਵੋਟਾਂ ਪਾਉਣੀਆਂ ਨੇ ਪਰ ਮੂਰੋਂ ਵੋਟਾਂ ਪਾਉਣ ਵਾਸਤੇ ਕੋਈ ਬੰਦਾ ਨਹੀਂ ਛੱਡਣਾ ਸਾਰੇ ਅੰਦਰ ਕਰ ਦੋ ਕਿਉਂ ਅੰਦਰ ਕਰ ਦੋ ਵੀ ਅਸੀਂ ਵਿਰੋਧ ਕਰਾਂਗੇ ਪਹਿਲਾਂ 31 ਵਾਰ ਤਰੂਫ ਦਿੱਲੀ ਕੀਤਾ ਤੁਹਾਡੇ ਚੋਂ ਵੀ ਗਏ ਹੋਣਗੇ ਬਹੁਤ ਸਾਰੇ ਤੇ ऐसे तरह विरोध करेंगे चट्टान ਵਾਂਗੜਾਂਗੇ ਉਹ ਬਾਕੀ ਉਹ ਕਹਿੰਦੇ ਆ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਬੁੱਲ ਉਤਾਰ ਰਹੇ ਆ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਸੋ ਅੱਜ ਪੰਜ ਸਾਹਿਬ ਅੱਜ ਪੈਂਚ ਲੈਣੇ ਨੇ ਉਹ ਵੀ ਕਾਂਗਰਸ ਦੇ ਵਿੱਚ ਜਾ ਰਹੇ ਨੇ ਉਹਦੇ ਬਾਰੇ ਕੀ ਦੇਖ ਜੋ ਤੁਸੀਂ ਜਿਹੜਾ ਲਗਾਤਾਰ ਪਾਰਟੀਆਂ 'ਚੋਂ ਦਲ ਬਦਲ ਕੇ ਦੀ ਪਾਰਟੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਦੋਂ ਆਪਣਾ ਪ੍ਰੋਗਰਾਮ ਪੜਿਆ ਜਦੋਂ ਆ ਤਾਂ ਆ ਬਿਨਾ ਬੁਲਾਏ ਆ ਹਾਲ ਹੈ ਭਾਜਪਾ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਉਹ ਕਿੰਨਾ ਕਿ ਸੱਚਾਈ ਹੈ ਉਸ ਦੇ ਵਿੱਚ ਦੇਖੋ ਜੀ ਜਿਹੜੇ ਸਾਡੇ ਪੱਕੇ ਪਮਖੜ ਨੇ ਅੱਜਵੇਂ ਖੜੇ ਨੇ ਇਹ ਇਹਨਾਂ ਨੂੰ ਇਹਨਾਂ ਨੂੰ ਕਿਹਨੇ ਦਾ ਕੋਈ ਮੁੱਲ ਨਹੀਂ ਪਾ ਸਕਦਾ ਇਹ ਗੱਲ ਧਿਆਨ ਰੱਖ ਲਿਓ ਕੀਮਤ ਉਸੇ ਦੀ ਪੈਂਦੀ ਹੈ ਜਿਹੜਾ ਮੰਡੀ 'ਚ ਹੈ ਜਿਹੜਾ ਮੰਡੀ 'ਚ ਹੀ ਹੈ ਨੀ ਉਹਦੀ ਕੀ ਕੀਮਤ ਪਾ ਲੋਂਗੇ ਸੋ ਇਸ ਕਰਕੇ ਆਮ ਆਦਮੀ ਪਾਰਟੀ 2 4 5 ਨਿਤਾਵਾਂ ਦੀ ਪਾਰਟੀ ਨਹੀਂ 1 ਕਰੋੜਾਂ ਲੋਕਾਂ ਦੀ ਪਾਰਟੀ ਇਹਨਾਂ ਦੀ ਪਾਰਟੀ ਹੈ ਜਿਹੜੇ ਆਪਦੇ ਪੱਲੇੋਂ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਰੇ ਚੱਲਦੇ ਨੇ ਸੋ ਉਹਨਾਂ ਨੂੰ ਵੀ ਜ਼ਿੰਮੇਵਾਰੀਆਂ ਮਿਲਣੀਆਂ ਸੰਕਟਨ 'ਚ ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਬਹੁਤਿਆਂ ਨੂੰ ਮਿਲ ਗਈਆਂ ਜ਼ਿੰਮੇਵਾਰੀਆਂ ਤੇ ਆਮ ਲੋਕਾਂ ਦੇ ਘਰਾਂ ਨੂੰ ਅਸੀਂ ਆਮ ਲੋਕਾਂ ਦੇ ਘਰਾਂ 'ਤਿਆਂ ਪੁੱਤਾਂ ਨੂੰ ਅਸੀਂ ਅਕੇਲੇ ਮਾਨ ਸਾਹਿਬ ਜਿਹੜੀਆਂ ਟਿਕਟਾਂ ਰਹਿ ਗਈਆਂ ਦੋ ਚਾਰ ਦਿਨਾਂ 'ਚ 2000 ਜਿਹੜੀ ਇੰਡੀਆ ਗੱਠ ਬੰਦਾਂ ਦਾ ਪੰਜਾਬ ਦੇ ਵਿੱਚ ਕਿਵੇਂ ਰਹੂਗਾ ਜੀ 4 ਤਰੀਕ ਨੂੰ ਦੇਖ ਲਿਓ ਠੀਕ ਹੈ ਜੀ ਤੁਸੀਂ ਉਹ ਦੱਸੋਗੇ ਕਿ ਪਹਿਲਾ ਰੁਜਾਨ ਆਮ ਆਦਮੀ ਪਾਰਟੀ ਦਾ ਹੱਕ ਚਾਰਿਆ ਹੈ ਇਹ ਟੋਟੇ ਤੇ ਬਚਪਾਨ ਕਰਕੇ ਆਉਣਾ ਹੀ ਸਰ ਕੋਈ ਗਠਬੰਧ ਨਹੀਂ ਤਾਂ ਨਹੀਂ ਹੋ ਰਿਹਾ ਜੀ ਪੰਜਾਬ ਨਹੀਂ ਹੋ ਰਿਹਾ ਦੋ ਤਿੰਨ ਦਿਨਾਂ ਸਾਡੀਆਂ ਬਾਕੀ ਰਹਿੰਦੀਆਂ ਟਿਕਟਾਂ ਦਾ ਵੀ ਅਨਾਉਂਸ ਕਰ ਦਾਂਗੇ ਅੱਜ ਤੋਂ ਸ਼ੁਰੂਆਤ ਕੀਤੀ ਹੈ ਆਪੇ ਪੜਾ ਬੋਰਾਂ ਤੋਂ ਕੀਤੀ ਹੈ ਇਹ ਇਹ ਜਿਹੜੇ ਪਿੱਪਲ ਬੋਰ ਨੇ ਇਹ ਤਾਈਆਂ ਖੜੇ ਨੇ ਕਿਉਂਕਿ ਕਹਿੰਦੇ ਨੇ ਜੜਾਂ ਮਜ਼ਬੂਤ ਨੇ ਅਸੀਂ ਉਹ ਲੋਕ ਆ ਜਿਹੜੇ ਜੜਾਂ ਨਾਲ ਜੁੜੇ ਹੋਏ ਆ ਦੋਨੇ ਹੱਥ ਉੱਪਰ ਲਾ ਕੇ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਿਰਾ ਜ਼ਿੰਦਾਬਾਦ ਮਾਛੀਵਾੜਾ ਸਾਹਿਬ ਤੋਂ ਗੁਰਦੀਪ ਸਿੰਘ ਟੱਕਰ ਦੀ ਰਿਪੋਰਟ